ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਆ। ਵੀਰ ਜੀ, ਅੱਜ ਚਾਰ ਵਸੀਆਂ ਆਪਣੇ ਕੋਲ, ਚਾਰੇ ਪਹਿਲਣਾਂ ਨੇ, ਇੱਕ ਦੂਜੇ ਸੂਏ ਆ। ਵੇਖੋ ਵੱਛੀ, 25-26 ਕਿਲੋ ਵਾਲੀ ਵੱਛੀ ਆ, ਵੱਡੀ ਵੱਛੀ ਆ ਵੀ ਵੱਛੀ ਵੱਡੀ ਆ। ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ, ਹਫਤਾ ਖੜਦੀ ਆ। ਆਹ ਵੱਛੀ ਵੀਰ ਜੀ ਪਹਿਲਣ ਖੀਰੀ, ਪਿਓਰ ਖੀਰੀ ਆ ਬੜੇ। ਦੇਖੋ, ਅਡਰ ਉਡਰ ਬਹੁਤ ਚੰਗਾ ਬਣਾਏਗੀ ਵੱਛੀ ਵਾਲੀ, ਹਫਤਾ ਖੜਦੀ ਜੀ। ਵੱਡੀਆਂ ਵੱਛੀਆਂ ਚਾਰੇ ਹੀ। ਜੀ ਚੈਨਲ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ। ਮਾਲ ਇੱਥੇ 24 ਘੰਟੇ ਹਾਜ਼ਰ ਹੁੰਦਾ, 8 ਤੋਂ 10 ਵੱਛੀਆਂ ਹਾਜ਼ਰ ਹੁੰਦੀਆਂ ਨੇ। ਆਓ ਕਰਦੇ ਹਾਂ ਵੀਰਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਜੀ, ਵਧੀਆ ਵੀਰ ਜੀ।
ਇਹਦੀ ਚਾਰ ਵਸੀਆਂ, ਚਾਰੇ ਤੋਹਫਾ ਹੀ ਅੱਜ। ਵੇਖੋ ਵੱਛੀ, ਪਿਓਰ ਜਰਸੀ, ਪਿਓਰ ਜਰਸੀ ਵੱਛੀ, ਵੱਡੀ ਠੰਡੀ ਦੇਖੋ।
ਤੇ ਕੀ ਰਿਕਾਰਡ ਰਿਕੂਡ ਜੀ ਵੀਰ ਜੀ ਇਹਦਾ?
ਵੀਰ ਜੀ, ਦੂਜੇ ਸੂਏ ਸੂਣੀ ਜੇ, ਪਹਿਲਾਂ ਨੇ ਦੁੱਧ 20-22 ਕਿਲੋ ਦਿੱਤਾ ਜੇ। ਵੇਖੋ ਵੱਛੀ, ਪਿਓਰ ਜਰਸੀ।
ਠੀਕ ਜੀ। ਤਾਂ ਖੋਲ ਦੋ ਮਾੜੀ ਜੀ।
ਖੋਲੀਏ ਪਰੇ ਸਾਰੀਆਂ ਪੈਂਦੀਆਂ ਥੋੜੀਆਂ ਜਿਹੀਆਂ, ਧੁੱਪ ਧੱਪ ਦਾ।
ਵੇਖੋ ਜੀ ਵੀਰ ਜੀ ਵੱਛੀ।
ਬਹੁਤ ਜ਼ਿਆਦਾ ਚੰਗੀ ਵੱਛੀ, ਵੱਡੀ ਆ, ਪੰਜਾਬ ਵਾਲੀ ਜਰਸੀ ਆ। ਵੇਖੋ,
ਲੈ ਆਓ ਜੀ, ਲੈ ਆਓ। ਤੇ ਵੀਰ
ਬਿਲਕੁਲ ਮੁਫਤੋਂ ਮੁਫਤ ਹੀ ਦੇ ਦਾਂਗੇ ਵੱਛੀ।
ਕੀ ਰੱਖਿਆ ਵੀਰ ਜੀ ਇਹਦਾ ਮੁੱਲ ਮੱਲ?
ਮੁੱਲ ਭਾਵੇਂ 70 ਕਰੀਏ, 72 ਕਰੀਏ, 62,000 ਦੀ ਵੱਛੀ ਦੇ ਦਾਂਗੇ। ਬਾਹਰ ਤੋਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਹਜ਼ਾਰ ਖੰਡ ਦਾ, ਪੂਰੇ 60 ਦੀ।
ਮਾਨਤਾਨ। ਠੀਕ ਆ ਜੀ ਵੀਰ ਜੀ।
ਆ ਵੀ ਵੱਛੀ ਦੂਜਾ ਸੂਆ।
ਇਹਦਾ ਕੀ ਰਿਕਾਰਡ ਰਿਕੂਡ ਜੀ ਦੁੱਧ ਦਾ?
ਇਹ 26 27 ਕਿਲੋ ਦਿੱਤਾ ਪਹਿਲਾਂ ਨੇ, ਦੂਜੇ ਸੂਏ ਸੂਣੀ ਹੈ।
ਠੀਕ ਜੀ।
ਇਹ ਵੀ ਜਰਸੀ ਜੇ।
ਲਓ ਜੀ, ਵੇਖੋ ਵੀਰ ਜੀ।
ਥਣ ਥੁਣ ਬੜਾ ਚੰਗਾ ਲੱਗਾ ਇਹਨੂੰ।
ਤੋਰੋ ਗਾਂਹ ਤੋਰੋ। ਲੈ ਆਓ।
ਇਹ ਵੀ ਜਰਸੀ ਵੱਛੀ, ਵੇਖੋ ਵੀਰ ਜੀ, ਪਿਓਰ ਜਰਸੀ ਇਹ ਵੀ।
ਵੱਡੀ, ਕੱਦ ਕੁੱਦ ਪੂਰਾ ਜੀ।
ਵੱਡੀ ਵੱਡੀ, ਫੁੱਲ ਵੱਡੀ।
ਤੇ ਇਹਦੀ ਕੀ ਡਿਮਾਂਡ ਕਰਦੇ ਜੀ?
ਵੱਛੀ ਸੂਈ ਹੋਇਆ, ਵੱਛੀ ਦੇ ਵੇਚਦੀ ਤੇ 90 92 ਦੀ, ਹੁਣ 75 ਦੀ ਦੇ ਦਾਂਗੇ।
ਠੀਕ ਹੈ ਜੀ। ਮਾਨਤਾਨ।
75 ਚੋਂ ਮਾਨ ਕਰ ਦਾਂਗੇ ਹਜ਼ਾਰ ਖੰਡ ਦਾ, ਪੂਰੇ 70 ਦੀ ਦੇ ਦਾਂਗੇ।
ਠੀਕ ਹੈ ਜੀ ਵੀਰ ਜੀ। ਠੀਕ ਹੈ ਜੀ।
ਆ ਵੀ ਦੂਜੇ ਸੂਏ ਵੱਛੀ।
ਇਹ ਕ੍ਰੋਸ ਆ ਗਈ ਜੀ।
ਵੇਖੋ, ਸਾਹੀਵਾਲ ਦਾ ਪੱਤ ਰੱਖਦੀ ਤੇ ਠੰਡੀ।
ਥਣ ਥੁਣ ਬਹੁਤ ਚੰਗਾ ਲੱਗਾ ਜੀ।
ਬਹੁਤੀ ਠੰਡੀ ਵੱਛੀ, ਵੇਖੋ ਦੋੜਾ ਹੀ ਥਣ ਲੱਗਾ।
ਤੇ ਇਹਦਾ ਕੀ ਜੀ ਦੁੱਧ ਦਾ?
ਇਹਨੂੰ ਵੀ ਦੁੱਧ 15-16 ਕਿਲੋ ਦੀ ਆਰਾਮ ਨਾਲ। ਇਹ ਗਰਮੀਆਂ ਦੀ ਫਰਿੱਜ ਹੀ ਆ।
ਠੀਕ ਜੀ।
ਵੇਖੋ ਸਹੀ, ਠੰਡੀ।
ਕੱਦ ਕੁੱਦ ਸ਼ਾਈਨਿੰਗ ਸ਼ੂਨਿੰਗ ਵਧੀਆ ਇਹਦੀ ਵੀ।
ਵੱਡੀ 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 ਬਹੁਤ, ਟੱਪੇ ਵਾਲੀ
ਲੈ,
ਦੇਖੋ,
ਇਹ ਗਰਮੀਆਂ ਦਾ ਆ ਗਿਆ ਤੋਹਫਾ। ਥਣ ਥੁਣ ਦੀ ਕੁਆਲਿਟੀ ਕਰੋ ਚੈੱਕ, ਬਹੁਤ ਚੰਗਾ। ਤੇ ਕਿੰਨਾ ਕੁ ਟਾਈਮ ਕਿੰਨਾ ਕੁ ਲੈ ਜੂਗੀ?
ਬੜੀ ਸਾਫ ਵੱਛੀ ਬਣਨੀ ਹੈ। ਹਫ਼ਤਾ ਕੁ ਲੈ ਜੂਗੀ।
ਤੇ ਇਹਦੀ ਕੀ ਡਿਮਾਂਡ ਜੀ?
ਮੁੱਲ ਇਹਦਾ 60 ਕਰੀਏ, 62 ਕਰੀਏ, ਇਹ ਦੇ ਦਾਂਗੇ 52,000 ਦੀ।
ਠੀਕ ਜੀ, ਮਾਨਤਾਨ।
ਮਾਨਤਾਨ ਉਹ ਹੀ 1000 ਦੋ ਵਾਲਾ 50 ਦੀ ਪੂਰੇ ਦੀ।
ਠੀਕ ਜੀ।
ਠੰਡੀ ਬੜੀ ਵੱਛੀ, ਖੀਰੀ ਵੱਛੀ ਪਹਿਲਾਂ, ਪਿਓਰ ਖੀਰੀ, ਫੁੱਲ ਵੱਡੀ ਫੁੱਲ,
ਅੱਗੇ। ਠੀਕ ਜੀ। ਕੱਦ ਕੁੱਦ ਬੜਾ ਭਾਈ ਖੀਰੀ ਦਾ। ਲੈ,
ਡਰਦੀ ਥੋੜੀ ਜਿਹੀ,
ਫੁੱਲ ਬੋਡੀ weight ਵਾਲੀ ਵੱਛੀ ਜੀ। ਲੈ,
ਪਿਓਰ ਖੀਰੀ ਪਿਓਰ।
ਇਹਦੀ ਕੀ ਡਿਮਾਂਡ ਜੀ ਵੀਰ ਜੀ?
ਇਹਦਾ ਮੁੱਲ 75 ਕਰੀਏ, 70 ਕਰੀਏ, 65 ਦਾਂਗੇ। ਹਾਂ ਨਾ ਹੀ ਲਾਸਟ ਰੇਟ ਇਹਦਾ 65, 65 ਤੋਂ ਛੋਟ ਹੋ ਜੂ।
ਠੀਕ ਜੀ। ਠੀਕ, ਸਤਿ ਸ੍ਰੀ ਅਕਾਲ ਜੀ ਵੀਰ ਜੀ।